ਹਾਂਜੀ, ਮੇਰੇ ਵੱਲੋਂ ਸਾਰੇ ਕਿਸਾਨਾਂ ਨੂੰ ਤੇ ਆਪਣੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਵੀ ਸਾਰੇ ਆਪਣੇ ਵੀਰ ਭਰਾ ਠੀਕ ਠਾਕ ਹੋਵੋਗੇ। ਕਿਸਾਨ ਭਰਾਵੋ, ਜੇ ਤੁਸੀਂ ਵੀ ਜਿਹੜੀ ਆਪਣੀ ਕਣਕ ਨੂੰ ਪਾਣੀ ਲਾਉਣ ਦੇ ਬਾਰੇ ਸੋਚ ਰਹੇ ਹੋ ਜਾਂ ਫਿਰ ਤੁਸੀਂ ਹੁਣ ਸ਼ੁਰੂ ਕਰਨਾ ਹੈ ਕਣਕ ਨੂੰ ਪਹਿਲਾ ਪਾਣੀ, ਤਾਂ ਪਹਿਲਾਂ ਆਪਣੀ ਵੀਡੀਓ ਨੂੰ ਜ਼ਰੂਰ ਦੇਖ ਦੇਖਿਓ, ਕਿਉਂਕਿ ਤੁਹਾਡੀ ਜਿਹੜੀ ਕਣਕ ਹੈ, ਤੁਸੀਂ ਪਾਣੀ ਲਾਉਣ ਤੋਂ ਪਹਿਲਾਂ ਜਿਹੜੇ ਆ ਦੋ ਤਿੰਨ ਕੰਮ ਨੇ, ਜਿਹੜੇ ਤਰੀਕੇ ਆ, ਤੁਸੀਂ ਜ਼ਰੂਰ ਕਰਨੇ ਨੇ ਆਪਣੀ ਕਣਕ ਦੇ ਵਿੱਚ, ਜੇ ਆਪਾਂ ਕਣਕ ਦੀ ਫਸਲ ਤੋਂ ਪੂਰਾ ਬੰਪਰ ਝਾੜ ਆਪਾਂ ਲੈਣਾ ਚਾਹੁੰਦੇ ਨੇ। ਕਿਉਂਕਿ ਵਿੱਚ ਜ਼ਿਮੀਂਦਾਰ ਭਰਾਵਾਂ ਦੇ ਕਮੈਂਟ ਵੀ ਆਏ ਆ ਵੀ ਸਾ ਸਾਡੀ ਜਿਹੜੀ ਕਣਕ ਹੈ ਉਹ ਪਾਣੀ ਲਾਉਣ ਤੋਂ ਬਾਅਦ ਜਿਹੜੀ ਦਬ ਜਾਂਦੀ ਹੈ, ਪੀਲੀ ਪੈ ਜਾਂਦੀ ਹੈ, ਉਹਦੇ ਕੀ ਕਾਰਨ ਹੈ, ਕਿਵੇਂ ਆਪਾਂ ਉਸ ਚੀਜ਼ ਦਾ ਆਪਾਂ ਹੱਲ ਕਰ ਸਕਦੇ ਹਾਂ ਵੀ ਆਪਾਂ ਆਪਣੀ ਕਣਕ ਨੂੰ ਪਾਣੀ ਦਈਏ ਪਰ ਜਿਹੜੀ ਆਪਣੀ ਕਣਕ ਹੈ ਬਿਲਕੁਲ ਦਬੇ ਨਾ, ਪੀਲਾਪਨ ਨਾ ਦਿਖਾਵੇ ਅਤੇ ਪਾਣੀ ਲੱਗਣ ਤੋਂ ਬਾਅਦ ਐਨ ਪੂਰੀ ਗਰੋਥ ਦੇ ਵਿੱਚ ਜਾਵੇ। ਅਤੇ ਵੀਡੀਓ ਨੂੰ ਪੂਰੀ ਦੇਖਿਓ। ਅੱਜ ਆਪਾਂ ਤੁਹਾਡੇ ਨਾਲ ਜਿਹੜੇ ਕੁਝ ਤਜਰਬੇ ਨੇ ਉਹ ਆਪਾਂ ਸਾਂਝੇ ਕਰਾਂਗੇ ਵੀ ਆਪਾਂ ਕੀ ਕਰ ਸਕਦੇ ਹਾਂ, ਕਿਹੜੀ ਸਪਰੇਅ ਕਰੀਏ, ਕਿਹੜੀ ਖਾਦ ਪਾਈਏ। ਵੀਡੀਓ ਦੇ ਨਾਲ ਆਪਣੀ ਦੇ ਨਾਲ ਬਣੇ ਰਹੋ, ਵੀਡੀਓ ਨੂੰ ਪੂਰੀ ਦੇਖਿਓ ਐਂਡ ਤੱਕ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਤੁਸੀਂ ਹਜੇ ਤੱਕ ਨਹੀਂ ਕੀਤਾ। ਹਾਂਜੀ, ਹੁਣ ਕਿਸਾਨ ਭਰਾਵੋ ਤਰੀਕੇ ਕੀ ਨੇ? ਪਹਿਲਾ ਤਰੀਕਾ ਤਾਂ ਸਾਰਿਆਂ ਨੂੰ ਪਤਾ ਹੀ ਆ, ਆਪਾਂ ਕਣਕ ਦੇ ਵਿੱਚ ਯੂਰੀਆ ਪਾਉਣ ਸਮੇਂ ਆਪਾਂ ਸਭ ਤੋਂ ਵੱਡੀ ਜਿਹੜੀ ਆਪਾਂ ਗਲਤੀ ਕਰਦੇ ਆ, ਉਹ ਗਲਤੀ ਕੀ ਕਰਦੇ ਆ? ਹੁਣ ਕਈ ਕਿਸਾਨ ਭਰਾ ਤਾਂ ਜਿਹੜਾ ਯੂਰੀਆ ਏ ਪਾਣੀ ਤੋਂ ਪਹਿਲਾਂ ਬਿਲਕੁਲ ਵੀ ਖੇਤ ਦੇ ਵਿੱਚ ਪਾਉਂਦੇ ਨਹੀਂ ਹੈਗੇ, ਮਤਲਬ ਪਾਣੀ ਲਾਉਣ ਤੋਂ ਬਾਅਦ ਹੀ ਵਿੱਚ ਜ਼ਿਮੀਂਦਾਰ ਭਰਾ ਨੇ ਜਿਹੜਾ ਯੂਰੀਆ ਪਾਉਂਦੇ ਆ, ਪਰ ਉਹ ਤਰੀਕਾ ਵੀ ਆਪਣਾ ਗਲਤ ਹੈ। ਅਤੇ ਕਈ ਵੀਰ ਭਰਾ ਕੀ ਕਰਦੇ ਆ, ਪਾਣੀ ਲਾਉਣ ਤੋਂ ਪਹਿਲਾਂ, ਮਤਲਬ ਅੱਜ ਆਪਾਂ ਮੋਟਰ ਚਲਾਉਣੀ ਹੈ ਅਤੇ ਸਵੇਰੇ ਆਪਾਂ ਯੂਰੀਆ ਖਾਦ ਨੂੰ ਆਪਾਂ ਪਾ ਦਿੰਦੇ ਆ ਅਤੇ ਦੁਪਹਿਰ ਸਮੇਂ ਆਪਾਂ ਪਾਣੀ ਛੱਡ ਦਿੰਦੇ। ਉਹ ਤਰੀਕਾ ਸਭ ਤੋਂ ਗਲਤ ਹੈ, ਕਿਉਂਕਿ ਯੂਰੀਆ ਖਾਦ ਨੂੰ ਸਮਾਂ ਆਪਾਂ ਨੂੰ ਦੇਣਾ ਪਊਗਾ ਵੀ ਪੂਰਾ ਲੱਗਣ ਦੇ ਵਿੱਚ। ਜਿਹੜਾ ਆਪਾਂ ਜਦੇ ਆਪਾਂ ਪਾਣੀ ਲਾ ਦਿੰਦੇ ਆ, ਉਹ ਆਪਣੀ ਖਾਦ ਬਿਲਕੁਲ ਖਰਾਬ ਜਾਂਦੀ ਹੈ। ਉਹਦੇ ਵਿੱਚੋਂ ਤੁਹਾਨੂੰ ਸਿਰਫ ਜੇ ਤੁਸੀਂ ਇੱਕ ਬੋਰੀ ਪਾਈ ਹੈ, ਤੁਹਾਡੀ ਪੰਜ ਤੋਂ ਦਸ ਕਿਲੋ ਹੀ ਜਿਹੜੀ ਯੂਰੀਆ ਖਾਦ ਲੱਗੂਗੀ, ਕਿਉਂਕਿ ਜਦੋਂ ਆਪਾਂ ਪਾਣੀ ਲਾ ਦਿੰਦੇ ਆ, ਇਹਦੇ ਵਿੱਚ ਜਿਹੜੇ ਹਾਰਮੋਨ ਹੁੰਦੇ ਆ ਇਹਦੇ ਵਿੱਚ, ਉਹ ਪਾਣੀ ਨਾਲ ਜਿਹੜੇ ਘੁਲ ਕੇ ਉੱਡ ਜਾਂਦੇ ਆ ਹਵਾ ਦੇ ਵਿੱਚ। ਇਸ ਕਰਕੇ ਜੇ ਤੁਸੀਂ ਪਹਿਲਾ ਤਰੀਕਾ ਤਾਂ ਇਹ ਵਰਤੋ ਵੀ ਯੂਰੀਆ ਖਾਦ ਜ਼ਰੂਰ ਪਾਉਣੀ ਆ ਆਪਾਂ, ਕਿਉਂਕਿ ਜਿਹੜੀ ਆਪਣੀ ਕਣਕ ਦਵੇ ਨਾ, ਪਰ ਆਪਾਂ ਨੇ ਪੰਜ ਤੋਂ ਛੇ ਦਿਨ ਦਾ ਗੈਪ ਜ਼ਰੂਰ ਰੱਖਣਾ। ਅੱਜ ਆਪਾਂ ਯੂਰੀਆ ਖਾਦ ਪਾਤੀ, ਪੰਜ ਤੋਂ ਛੇ ਦਿਨ ਬਾਅਦ ਤੁਸੀਂ ਕਣਕ ਨੂੰ ਜਿਹੜਾ ਪਾਣੀ ਦੇਣਾ ਹੈ। ਉਹਦੇ ਨਾਲ ਫਾਇਦਾ ਕੀ ਹੋਊਗਾ? ਜਿਹੜੀ ਆਪਣੀ ਕਣਕ ਹੈ ਬਿਲਕੁਲ ਵੀ ਆਪਣੀ ਕਣਕ ਜਿਹੜੀ ਦਬੂਗੀ ਨਹੀਂ। ਅਤੇ ਦੂਜਾ ਜਿਹੜਾ ਤਰੀਕਾ ਤੁਸੀਂ ਵਰਤਣਾ ਹੈ ਮੈਗਨੀਜ਼ ਦੀ ਸਪਰੇਅ, ਇਹਦੇ ਵੀ ਬਹੁਤ ਸ਼ਾਨਦਾਰ ਰਿਜ਼ਲਟ ਹੈ। ਤੁਸੀਂ ਪਾਣੀ ਲਾਉਣ ਤੋਂ ਪਹਿਲਾਂ ਦੋ ਤੋਂ ਤਿੰਨ ਦਿਨ ਪਹਿਲਾਂ ਤੁਸੀਂ ਇੱਕ ਕਿਲੋ ਮੈਗਨੀਜ਼ ਅਤੇ ਨਾਲ ਯੂਰੀਆ ਐਡ ਕਰ ਲਓ ਦੋ ਕਿਲੋ, ਇਹਨਾਂ ਨੂੰ ਮਿਕਸ ਕਰਕੇ ਤੁਸੀਂ ਸੌ ਤੋਂ ਡੇਢ ਸੌ ਲੀਟਰ ਕਿੱਲੇ ਦਾ ਪਾਣੀ ਲਗਾ ਕੇ ਸਪਰੇਅ ਕਰ ਦਿਓ ਅਤੇ ਇਹਦੇ ਨਾਲ ਵੀ ਤੁਹਾਨੂੰ ਸ਼ਾਨਦਾਰ ਰਿਜ਼ਲਟ ਮਿਲਣਗੇ। ਜਿਹੜੀ ਤੁਹਾਡੀ ਕਣਕ ਦਬਦੀ ਹੈ ਅਤੇ ਪੀਲੀ ਪੈਂਦੀ ਹੈ, ਤੁਹਾਡੀ ਕਣਕ ਬਿਲਕੁਲ ਵੀ ਪੀਲੀ ਨਹੀਂ ਹੋਊਗੀ। ਅਤੇ ਅਗਲੀ ਗੱਲ, ਜਿਹੜਾ ਕਣਕ ਨੂੰ ਪਹਿਲਾ ਪਾਣੀ ਉਹ ਆਪਾਂ ਬਿਲਕੁਲ ਪਤਲਾ ਪਤਲਾ ਆਪਾਂ ਪਾਣੀ ਦੇਣਾ।
ਭਰਵਾਂ ਆਪਾਂ ਪਾਣੀ ਨਹੀਂ ਦੇਣਾ ਵੀ ਆਪਾਂ ਬਹੁਤਾ ਭਰ ਕੇ ਆਪਾਂ ਕਣਕ ਨੂੰ ਪਾਣੀ ਦੇਤਾ। ਭਰਮ ਪਤਲਾ ਪਤਲਾ ਪਾਣੀ ਦਿਓ, ਕੋਲ ਖੜ੍ਹ ਕੇ ਜਿਹੜਾ ਪਹਿਲਾ ਪਾਣੀ ਆਪਾਂ ਨੂੰ ਲਾਉਣਾ ਚਾਹੀਦਾ। ਐਵੇਂ ਤਾਂ ਬਿਲਕੁਲ ਨਾ ਸੋਚੋ ਵੀ ਆਪਾਂ ਖੁੱਲ੍ਹਾ ਛੱਡ ਦਈਏ ਜਾਂ ਰਾਤ ਨੂੰ ਲਾ ਦਈਏ, ਉਹ ਤਰੀਕੇ ਗਲਤ ਹੈ, ਕਿਉਂਕਿ ਪਹਿਲੇ ਪਾਣੀ ਦੇ ਉੱਤੇ ਜਿਹੜਾ ਆਪਣੀ ਕਣਕ ਦਾ ਝਾੜ ਟਿਕਿਆ ਹੋਇਆ ਹੁੰਦਾ। ਜੇ ਆਪਾਂ ਪਹਿਲਾ ਪਾਣੀ ਸਹੀ ਤਰੀਕੇ ਨਾਲ ਲਾ ਤਾ ਤਾਂ ਜਿਹੜੀ ਆਪਣੀ ਕਣਕ ਪੂਰੇ ਝਾੜ ਦੇ ਵਿੱਚ ਜਾਊਗੀ। ਜੇ ਗਲਤੀਆਂ ਕੀਤੀ ਆ ਤਾਂ ਦੋ ਤੋਂ ਤਿੰਨ ਕੁਆਂਟਲ ਝਾੜ ਆਰਾਮ ਦੇ ਨਾਲ ਘਟੂਗਾ। ਇਹ ਗਲਤੀ ਆਪਾਂ ਨੂੰ ਨਹੀਂ ਕਰਨੀ ਚਾਹੀਦੀ ਆ ਅਤੇ ਸਹੀ ਤਰੀਕੇ ਨਾਲ ਆਪਾਂ ਨੂੰ ਚੱਲਣਾ ਚਾਹੀਦਾ। ਪੂਰੀ ਪ੍ਰੋਪਰ ਤਰੀਕੇ ਦੇ ਨਾਲ ਆਪਾਂ ਖੇਤੀ ਕਰੀਏ ਤਾਂ ਕਿ ਆਪਾਂ ਵਧੀਆ ਪ੍ਰੋਫਿਟ ਕਮਾ ਸਕੀਏ ਅਤੇ ਖੇਤੀ ਨੂੰ ਆਪਾਂ ਲਾਹੇਵੰਦ ਧੰਦਾ ਬਣਾ ਸਕੀਏ। ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਸਤਿ ਸ਼੍ਰੀ ਅਕਾਲ ਜੀ।